ਸ੍ਰੀ ਗੁਰੂ ਗ੍ਰੰਥ ਸਾਹਿਬ ਦੇ 328 ਲਾਪਤਾ ਸਰੂਪ ਮਾਮਲੇ ਵਿੱਚ ਜੋ ਸਿੱਟ ਬਣਾਈ ਗਈ ਹੈ, ਉਸ ਵੱਲੋਂ ਅੱਜ ਚੰਡੀਗੜ੍ਹ ਵਿੱਚ SGPC ਦੇ ਦਫ਼ਤਰ ਵਿੱਚ ਛਾਪੇਮਾਰੀ ਕੀਤੀ। ਐਸਪੀ ਗੁਰਬੰਸ ਸਿੰਘ ਬੈਂਸ ਨੇ ਦੱਸਿਆ ਕਿ ਇਸ ਮਾਮਲੇ ਵਿੱਚ ਹੁਣ ਤੱਕ ਦੋ ਗ੍ਰਿਫਤਾਰੀਆਂ ਕੀਤੀਆਂ ਜਾ ਚੁੱਕੀਆਂ ਨੇ ਅਤੇ ਜੇਕਰ ਜ਼ਰੂਰਤ ਪਈ ਤਾਂ ਹੋਰ ਗ੍ਰਿਫਤਾਰੀਆਂ ਵੀ ਹੋਣਗੀਆਂ। ਉਹਨਾਂ ਕਿਹਾ ਕਿ ਅਜੇ ਤੱਕ SGPC ਨੇ ਉਹਨਾਂ ਨੂੰ ਰਿਕਾਰਡ ਜਮ੍ਹਾਂ ਨਹੀਂ ਕਰਵਾਇਆ।
ਮੇਰਾ ਨਾਮ ਗੁਰਬੰਸ ਸਿੰਘ ਬੈਂਸ ਹੈ ਜੀ। ਮੈਂ ਸੁਪਰਡੈਂਟ ਪੁਲਿਸ ਡਿਟੈਕਟਿਵ ਪਟਿਆਲਾ ਤੇ ਮੈਂ ਇਹ ਸਿੱਟ, ਜਿਹੜੀ ਸਿੱਟ ਮੁਕੱਦਮਾ ਨੰਬਰ 168 ਦੀ ਤਫਤੀਸ਼ ਕਰ ਰਹੀ ਹੈ, ਜੋ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਸਰੂਪ ਦੀ ਗੁੰਮਸ਼ੁਦਗੀ ਦੇ ਮੁਤੱਲਕ ਹੈ, ਉਹਨਾਂ ਦੇ ਮਿਸਿੰਗ ਦੇ ਮੁਤੱਲਕ ਹੈ, ਮੈਂ ਉਸ ਸਿੱਟ ਦਾ ਮੈਂਬਰ ਹਾਂ। ਤੇ ਅੱਜ ਅਸੀਂ SGPC ਦਫ਼ਤਰ ਇੱਥੇ ਸੈਕਟਰ 5 ਚੰਡੀਗੜ੍ਹ ਰਿਕਾਰਡ ਲੈਣ ਵਾਸਤੇ ਆਏ ਸੀ, ਕਿਉਂਕਿ ਪਿਛਲੇ ਸਮੇਂ ਤੋਂ ਜਦੋਂ ਤੋਂ ਇਸ ਮੁਕੱਦਮੇ ਦੀ ਤਫਤੀਸ਼ ਚੱਲ ਰਹੀ ਹੈ, ਅਸੀਂ ਤਫਤੀਸ਼ ਨੂੰ ਸੁਚੱਜੇ ਢੰਗ ਨਾਲ ਚਲਾਉਣ ਲਈ, ਸੁਚਾਰੂ ਢੰਗ ਨਾਲ ਚਲਾਉਣ ਲਈ ਔਰ ਬਿਲਕੁਲ ਕਾਨੂੰਨ ਦੇ ਤਹਿਤ ਚਲਾਉਣ ਵਾਸਤੇ ਅਸੀਂ SGPC ਤੋਂ ਰਿਕਾਰਡ ਦੀ ਮੰਗ ਕੀਤੀ ਸੀ, ਜੋ SGPC ਦੇ ਕੁਝ ਆਪਣੇ ਕਾਰਨਾਂ ਕਰਕੇ ਪਹਿਲਾਂ ਮੰਗ ਸਾਨੂੰ ਜਿਹੜਾ ਰਿਕਾਰਡ ਦੇਣ ਤੋਂ ਮਨ੍ਹਾ ਕਰ ਦਿੱਤਾ ਗਿਆ ਸੀ। ਜਦੋਂ ਕੱਲ੍ਹ ਅਸੀਂ ਟੀਵੀ ਤੇ ਦੇਖਿਆ ਕਿ ਸ਼੍ਰੀ ਅਕਾਲ ਤਖਤ ਸਾਹਿਬ ਦੇ ਜਥੇਦਾਰ ਸਾਹਿਬ ਨੇ ਸਹਿਯੋਗ ਕਰਨ ਲਈ SGPC ਨੂੰ ਆਦੇਸ਼ ਦੇ ਦਿੱਤਾ, ਉਸ ਮੁਤੱਲਕ ਫਿਰ ਅਸੀਂ ਅੱਜ ਰਿਕਾਰਡ ਲੈਣ ਵਾਸਤੇ ਇੱਥੇ SGPC ਦੇ ਦਫ਼ਤਰ ਆਏ ਹਾਂ। ਇੱਥੇ ਮੈਨੂੰ ਸੁਖਮਿੰਦਰ ਸਿੰਘ, ਸਰਦਾਰ ਸੁਖਮਿੰਦਰ ਸਿੰਘ ਜਿਹੜੇ ਸਕੱਤਰ ਨੇ SGPC ਦੇ, ਉਹ ਮਿਲੇ ਨੇ ਤੇ ਉਹਨਾਂ ਨੂੰ ਮੈਂ ਇੱਕ ਪੱਤਰ ਦਿੱਤਾ ਜੋ ਸਾਨੂੰ ਰਿਕਾਰਡ ਚਾਹੀਦਾ ਹੈ। ਉਹਨਾਂ ਨੇ ਮੈਨੂੰ ਭਰੋਸਾ ਦਿਵਾਇਆ ਕਿ ਉਹ ਪ੍ਰਧਾਨ ਜੀ ਨਾਲ, SGPC ਦੇ ਪ੍ਰਧਾਨ ਜੀ ਨਾਲ ਗੱਲ ਕਰਕੇ ਸਾਨੂੰ ਬੜੀ ਜਲਦੀ ਇਹ ਰਿਕਾਰਡ ਮੁਹੱਈਆ ਕਰਵਾਉਣਗੇ ਔਰ ਜਿਵੇਂ ਹੀ ਰਿਕਾਰਡ ਸਾਨੂੰ ਇਹ SGPC ਤੋਂ ਰਿਕਾਰਡ ਹਾਸਲ ਕਰ ਜਾਂਦਾ ਹੈ, ਉਸ ਤੋਂ ਬਾਅਦ ਸਾਡੀ ਤਫਤੀਸ਼ ਅੱਗੇ ਤੱਕ ਜਾਊਗੀ। ਔਰ ਕਿਉਂਕਿ ਇਹ ਇੱਕ ਬਹੁਤ ਸੰਵੇਦਨਸ਼ੀਲ ਮਸਲਾ ਹੈ, ਸ਼੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਮੁਤੱਲਕ ਮਸਲਾ ਹੈ, ਇਸ ਕਰਕੇ ਅਸੀਂ ਹਰ ਪਹਿਲੂ ਦੀ ਡੂੰਘਾਈ ਨਾਲ ਤਫਤੀਸ਼ ਕਰਕੇ ਇਹਨੂੰ ਲੌਜੀਕਲ ਐਂਡ ਤੱਕ, ਕਨਕਲੂਡਿੰਗ ਐਂਡ ਤੱਕ ਜਾਵਾਂਗੇ।
ਕੋਈ ਸਮਾਂ ਦਿੱਤਾ ਕਿ ਕਦੋਂ ਤੱਕ ਤੁਹਾਨੂੰ ਰਿਕਾਰਡ ਚਾਹੀਦਾ? ਦੀ ਮੰਗ ਹੋਈ ਹੈ?
ਦੇਖੋ, ਸਾਨੂੰ ਤਾਂ ਰਿਕਾਰਡ ਅਸੀਂ ਫੌਰਨ ਮੰਗ ਕੀਤੀ ਹੈ ਕਿ ਸਾਨੂੰ ਰਿਕਾਰਡ ਮੁਹੱਈਆ ਕੀਤਾ ਜਾਵੇ। ਸਾਨੂੰ ਇਹ ਸੀ ਕਿ ਹੋ ਸਕਦਾ ਹੈ ਰਿਕਾਰਡ ਇੱਥੇ ਹੋਵੇ, ਲੇਕਿਨ ਜਿਹੜੇ ਸਕੱਤਰ ਸਾਨੂੰ ਇੱਥੇ ਮਿਲੇ ਨੇ, ਉਹਨਾਂ ਨੇ ਮੈਨੂੰ ਦੱਸਿਆ ਕਿ ਉਹ ਆਪਣੇ ਪ੍ਰਧਾਨ ਜੀ ਨਾਲ ਉਹਨਾਂ ਦਾ ਤਾਲਮੇਲ ਹੋ ਗਿਆ, ਉਹ ਆਪਣੇ ਪ੍ਰਧਾਨ ਜੀ ਨਾਲ ਗੱਲ ਕਰਕੇ ਸਾਨੂੰ ਸੂਚਿਤ ਕਰਨਗੇ, ਫਿਰ ਉਸ ਤੋਂ ਬਾਅਦ ਸਾਨੂੰ ਰਿਕਾਰਡ ਮੁਹੱਈਆ ਕਰਵਾਉਣਗੇ। ਦੇਖੋ, ਬਾਕੀ ਬਹੁਤ ਗੱਲਾਂ ਤਫਤੀਸ਼ ਦੀਆਂ ਗੱਲਾਂ ਨੇ, ਮੈਂ ਤਫਤੀਸ਼ ਦੀਆਂ ਗੱਲਾਂ ਤੁਹਾਨੂੰ ਇੱਥੇ ਡਿਸਕਲੋਜ਼ ਨਹੀਂ ਕਰ ਸਕਦਾ। ਦੇਖੋ, ਜਾਂਚ ਦੀ ਤੇਜ਼ੀ ਦੀ ਗੱਲ ਸੁਣੋ ਮੇਰੀ। ਕੱਲ੍ਹ ਅਸੀਂ ਨਿਊਜ਼ਪੇਪਰ ਤੇ ਆਪਣਾ ਸੋਸ਼ਲ ਮੀਡੀਆ 'ਚ ਦੇਖਿਆ ਕਿ ਆਦੇਸ਼ ਇਹਨਾਂ ਨੂੰ ਕਰ ਦਿੱਤਾ ਗਿਆ ਹੈ ਅਕਾਲ ਤਖਤ ਸਾਹਿਬ ਦੇ ਜਥੇਦਾਰ ਤੋਂ, ਤੇ ਅਸੀਂ ਫੌਰਨ ਸਵੇਰੇ ਰਿਕਾਰਡ ਲੈਣ ਵਾਸਤੇ ਆ ਗਏ। ਸਾਨੂੰ ਤਾਂ ਜਿਵੇਂ ਹੀ ਰਿਕਾਰਡ ਮੁਹੱਈਆ ਹੁੰਦਾ ਜੀ, ਅਸੀਂ ਉਸੇ ਟਾਈਮ ਸਾਡੀ ਤਫਤੀਸ਼ ਅੱਗੇ ਚੱਲ ਪੈਣੀ।
ਕੋਈ ਕਰਿਓ ਕਿ ਜਿਹੜੇ ਮਹਾਰਾਜ ਸਾਹਿਬ ਦੇ ਸਰੂਪ ਵੀ ਕੁਝ ਟਰੈਕ ਹੋਏ ਨੇ ਤੁਹਾਨੂੰ ਹੁਣ ਤੱਕ, ਜਿਵੇਂ ਮੀਡੀਆ ਰਿਪੋਰਟ ਦੇ ਵਿੱਚ ਖਬਰਾਂ ਆ ਰਹੀਆਂ ਨੇ?
ਦੇਖੋ, ਤਫਤੀਸ਼ ਦਾ ਅਜੇ ਕੀ ਉਹਦੇ ਵਿੱਚ ਹੋਇਆ, ਇਹ ਮੈਂ ਤੁਹਾਨੂੰ ਇੱਥੇ ਡਿਸਕਲੋਜ਼ ਨਹੀਂ ਕਰ ਸਕਦਾ, ਕਿਉਂਕਿ ਇਹ ਤਫਤੀਸ਼ ਦਾ ਮਸਲਾ ਹੈ।
ਹੋਏ ਨੇ, ਨਹੀਂ ਹੋਏ?
ਦੇਖੋ, ਮੈਂ ਅਜੇ ਤੁਹਾਨੂੰ ਇਹ ਤਫਤੀਸ਼ ਦਾ ਅਜੇ ਚੱਲ ਰਹੀ ਹੈ, ਮੈਂ ਇੱਥੇ ਤੁਹਾਨੂੰ ਡਿਸਕਲੋਜ਼ ਨਹੀਂ ਕਰ ਸਕਦਾ।
ਗ੍ਰਿਫਤਾਰੀਆਂ ਹੋਈਆਂ ਨੇ ਉਹਨਾਂ ਦੀ?
ਗ੍ਰਿਫਤਾਰੀਆਂ ਦੇਖੋ।